ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ ਨਾਉ ਇੰਡੀਆ ਪੰਜਾਬੀ, ਮੈਂ ਹਾਂ ਮਿੱਕੀ ਜੈਕਰ। ਵੱਡੀ ਖਬਰ ਹੈ ਉਹਨਾਂ ਲੋਕਾਂ ਲਈ ਜੋ ਪਹਾੜਾਂ ਦੇ ਵਿੱਚ ਜਾਣ ਦੀ ਸੋਚ ਰਹੇ ਨੇ, ਜਾ ਕੇ ਸ਼ਹਿਰ ਤੇ ਸਕੂਨ ਤੋਂ ਬਾਅਦ ਪਹਾੜਾਂ ਦੇ ਵਿੱਚ ਆਨੰਦ ਮਾਣਨਾ ਚਾਹੁੰਦੇ ਨੇ ਕਿਸ ਤਰੀਕੇ ਦੇ ਨਾਲ, ਤਾਂ ਇਹ ਤਸਵੀਰਾਂ ਦੇਖ ਲੈਣ, ਇਹ ਖਬਰ ਸੁਣ ਲੈਣ, ਕਿਉਂਕਿ ਦੱਸ ਦਈਏ ਕਿ ਤਬਾਹੀ ਜਿਹੜੀ ਹੈ ਲਗਾਤਾਰ ਪਹਾੜਾਂ ਦੇ ਵਿੱਚ ਜਾਰੀ ਹੈ। ਹੁਣ ਤੱਕ ਦੱਸ ਦਈਏ 247 ਲੋਕਾਂ ਦੀ ਮੌਤ ਹੋ ਚੁੱਕੀ ਹੈ, 329 ਲੋਕ ਜ਼ਖਮੀ ਹੋ ਚੁੱਕੇ ਨੇ। ਉੱਥੇ ਹੀ ਦੱਸ ਦਈਏ 455 ਸੜਕਾਂ ਜਿਹੜੀਆਂ ਨੇ ਉਹ ਲੈਂਡਸਲਾਈਡ ਕਰਕੇ ਬੰਦ ਹੋ ਚੁੱਕੀਆਂ ਨੇ। ਜੇਕਰ ਤੁਸੀਂ ਵੀ ਪਹਾੜਾਂ ਦੇ ਵੱਲ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਕਿਤੇ ਨਾ ਕਿਤੇ ਤੁਹਾਨੂੰ ਇਹ ਬਦਲਣਾ ਪੈ ਸਕਦਾ ਹੈ, ਕਿਉਂਕਿ ਲਗਾਤਾਰ ਜਿਹੜਾ ਕੁਦਰਤ ਦਾ ਕਹਿਰ ਪਹਾੜਾਂ ਦੇ ਵਿੱਚ ਜਾਰੀ ਹੈ। ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਨੇ। ਹਿਮਾਚਲ ਦੇ ਵਿੱਚ ਮੀਂਹ ਅਤੇ ਜ਼ਮੀਨ ਖਿਸਕਣ ਦਾ ਕਹਿਰ ਲਗਾਤਾਰ ਜਾਰੀ ਹੈ। ਰਾਜ ਦੇ ਵਿੱਚ ਖਰਾਬ ਮੌਸਮ ਕਾਰਨ 458 ਸੜਕਾਂ ਅਜੇ ਵੀ ਬੰਦ ਨੇ। ਇਹਨਾਂ ਦੇ ਵਿੱਚ ਤਿੰਨ ਰਾਸ਼ਟਰੀ ਰਾਜਮਾਰਗ ਸ਼ਾਮਲ ਨੇ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਰਾਜ ਆਫਤ ਪ੍ਰਬੰਧਨ ਅਥਾਰਟੀ HPSDMA ਨੇ ਦੱਸਿਆ ਹੈ ਕਿ ਪਿਛਲੇ 24 ਘੰਟਿਆਂ ਦੇ ਵਿੱਚ ਭਾਰੀ ਬਾਰਿਸ਼ ਕਾਰਨ ਬਹੁਤ ਨੁਕਸਾਨ ਹੋਇਆ। ਰਿਪੋਰਟ ਅਨੁਸਾਰ ਰਾਜ ਵਿੱਚ ਕੁੱਲ 455 ਸੜਕਾਂ ਬੰਦ ਹਨ। ਇਹਨਾਂ ਵਿੱਚ ਤਿੰਨ ਰਾਸ਼ਟਰੀ ਰਾਜਮਾਰਗ ਨੇ। ਉੱਥੇ ਹੀ ਦੱਸ ਦਈਏ ਸੜਕਾਂ ਬੰਦ ਹੋਣ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹਾ ਕੁੱਲੂ ਹੈ, ਜਿੱਥੇ 73 ਸੜਕਾਂ ਬੰਦ ਨੇ। ਇਸ ਤੋਂ ਬਾਅਦ ਮੰਡੀ 58 ਸੜਕਾਂ ਬੰਦ ਨੇ, ਸ਼ਿਮਲਾ ਦੇ ਵਿੱਚ ਵੀ 58 ਸੜਕਾਂ ਬੰਦ ਨੇ। ਕੁੱਲੂ ਦੇ ਵਿੱਚ ਛੇੜ ਖਨਾਗ ਵਿਖੇ ਜ਼ਮੀਨ ਖਿਸਕਣ ਕਾਰਨ ਰਾਸ਼ਟਰੀ ਰਾਜਮਾਰਗ 305 ਬੰਦ ਹੋ ਚੁੱਕਾ ਹੈ। ਚੰਬਾ ਅਤੇ ਕਾਂਗੜਾ ਸਮੇਤ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਬਾਰਿਸ਼ ਕਾਰਨ ਕਈ ਸੜਕ ਬੰਦ ਹੋ ਗਈਆਂ ਨੇ। ਉੱਥੇ ਹੀ ਬਿਜਲੀ ਦੀ ਜਿਹੜੀ ਪ੍ਰਭਾਵਿਤ ਹੋਈ ਹੈ, ਰਾਜ ਦੇ ਵਿੱਚ ਬਿਜਲੀ ਸਪਲਾਈ ਦੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਜਾਣਕਾਰੀ ਅਨੁਸਾਰ 681 ਡਿਸਟ੍ਰੀਬਿਊਸ਼ਨ ਟਰਾਂਸਫਾਰਮਰ DTR ਵਿਘਨ ਪਏ ਹੋਏ ਨੇ। ਕੁੱਲੂ ਅਤੇ ਸ਼ਿਮਲਾ ਜ਼ਿਲ੍ਹੇ ਤੇ ਸਭ ਤੋਂ ਵੱਧ ਪ੍ਰਭਾਵਿਤ ਨੇ। ਕੁੱਲੂ ਦੇ ਵਿੱਚ 145 ਅਤੇ ਸ਼ਿਮਲਾ ਦੇ ਵਿੱਚ 63 DTR ਵਿਘਨ ਪਏ ਨੇ। ਕੁੱਲੂ ਦੇ ਵਿੱਚ ਅਚਾਨਕ ਹੜ੍ਹਾਂ, ਖਰਾਬ ਹੋਈਆਂ ਲਾਈਨਾਂ ਅਤੇ ਡਿੱਗੇ ਹੋਏ ਦਰਖਤਾਂ ਕਾਰਨ ਆਵਾਜਾਈ ਪ੍ਰਭਾਵਿਤ ਹੋਈ ਹੈ। ਇਸ ਤੋਂ ਇਲਾਵਾ ਰਾਜ ਭਰ ਦੇ ਵਿੱਚ 182 ਜਲ ਸਪਲਾਈ ਯੋਜਨਾਵਾਂ ਵਿਘਨ ਪਈਆਂ ਹੋਈਆਂ ਨੇ। ਮੰਡੀ ਜ਼ਿਲ੍ਹਾ ਖਾਸ ਤੌਰ ਤੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਜਿੱਥੇ 58 ਯੋਜਨਾਵਾਂ ਪ੍ਰਭਾਵਿਤ ਹੋਈਆਂ ਨੇ, ਜਦਕਿ ਕਾਂਗੜਾ ਤੇ ਸ਼ਿਮਲਾ ਦੇ ਵਿੱਚ 41 41 ਯੋਜਨਾਵਾਂ ਪ੍ਰਭਾਵਿਤ ਹੋਈਆਂ ਨੇ। ਹੁਣ ਤੱਕ ਦੱਸ ਦਈਏ ਕਿ ਇਸ ਦੇ ਮੁਤਾਬਕ 247 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੌਰਾਨ ਰਾਜ ਸਰਕਾਰ ਨੇ ਮਾਲ ਵਿਭਾਗ DM cell ਦੀ ਸੰਚਿਤ ਨੁਕਸਾਨ ਰਿਪੋਰਟ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਦੇ ਮੌਸਮ ਦੌਰਾਨ 247 ਲੋਕਾਂ ਦੀ ਜਾਨ ਗਈ ਹੈ ਤੇ 329 ਲੋਕ ਜ਼ਖਮੀ ਹੋਏ ਨੇ। 15 ਅਗਸਤ ਨੂੰ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ 20 ਜੂਨ 2025 ਤੋਂ 14 ਅਗਸਤ 2025 ਤੱਕ ਮਿਆਦ ਨੂੰ ਕਵਰ ਕੀਤਾ ਗਿਆ ਹੈ। ਕੁੱਲ 247 ਮੌਤਾਂ ਦੇ ਵਿੱਚ 130 ਮੀਂਹ ਨਾਲ ਸੰਬੰਧਿਤ ਮੌਤਾਂ ਅਤੇ 117 ਸੜਕ ਹਾਦਸਿਆਂ ਦੇ ਵਿੱਚ ਮੌਤਾਂ। ਮੀਂਹ ਨਾਲ ਸੰਬੰਧਿਤ ਮੌਤਾਂ ਵਿੱਚ ਕਾਂਗੜਾ ਜ਼ਿਲ੍ਹੇ ਦੇ ਸਭ ਤੋਂ ਵੱਧ 28 ਲੋਕ ਮੌਤਾਂ ਦਰਜ ਕੀਤੀਆਂ ਗਈਆਂ ਨੇ। ਇਸ ਤੋਂ ਬਾਅਦ ਮੰਡੀ ਦੇ ਵਿੱਚ 26 ਅਤੇ ਹਮੀਰਪੁਰ ਦੇ ਵਿੱਚ 13 ਲੋਕਾਂ ਦੀ ਮੌਤ ਹੋਈ। ਇਹਨਾਂ ਮੌਤਾਂ ਦੇ ਕਾਰਨ ਵੱਖੋ ਵੱਖਰੇ ਹਨ ਤੇ 24 ਡੁੱਬਣ ਕਾਰਨ, 27 ਖੜੀਆਂ ਚੱਟਾਨਾਂ ਦਾ ਦਰਖਤਾਂ ਤੋਂ ਡਿੱਗਣ ਕਾਰਨ ਤੇ ਸੱਤ ਜ਼ਮੀਨ ਖਿਸਕਣ ਕਾਰਨ ਸੜਕ ਹਾਦਸਿਆਂ ਦੇ ਵਿੱਚ ਜਾਨ ਮਾਲ ਦਾ ਕਾਫੀ ਨੁਕਸਾਨ ਹੋਇਆ ਤੇ ਮੰਡੀ ਜ਼ਿਲ੍ਹੇ ਦੇ ਵਿੱਚ 21, ਚੰਬਾ ਦੇ ਵਿੱਚ 17 ਤੇ ਸ਼ਿਮਲਾ ਦੇ ਵਿੱਚ 15 ਮੌਤਾਂ ਹੋਈਆਂ ਨੇ। ਤਾਂ ਜੇਕਰ ਤੁਸੀਂ ਹਲੇ ਵੀ ਪਹਾੜਾਂ ਦੇ ਵਿੱਚ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਖਤਰੇ ਤੋਂ ਖਾਲੀ ਨਹੀਂ ਹੈ ਹੁਣ ਪਹਾੜੀ ਇਲਾਕਾ।